ਸਰ, ਅੱਜ ਤੁਸੀਂ ਸਿਵਲ ਹਸਪੀਟਲ ਅਚਨਚੇਤ ਚੈਕਿੰਗ ਕੀਤੀ ਹੈਗੀ ਹੈ ਸਰ, ਮਤਲਬ ਕਿਸ ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨ ਪਾਸ ਆਊਟ ਕੀਤੀਆਂ ਸਰ ਇੱਥੇ?
ਅੱਜ ਦਾ ਜਿਹੜਾ ਸਰ ਮੇਰਾ ਰਾਊਂਡ ਸੀਗਾ ਜਿਹੜਾ, ਬੇਸਿਕਲੀ ਤਾਂ ਇਹੀ ਮੈਂ ਦੇਖਣਾ ਚਾਹੁੰਦਾ ਸੀ ਵੀ ਸਾਰਾ ਸਟਾਫ ਡਿਊਟੀ ਤੇ ਆਪਣੇ ਪੰਕਚੁਅਲਿਟੀ ਜਾਂ ਓਨੈਸਟਲੀ ਆ ਰਿਹਾ ਟਾਈਮ ਤੇ ਕਿ ਨਹੀਂ। ਮੇਨ ਮੋਟਿਵ ਮੇਰਾ ਇਹੀ ਸੀਗਾ। ਮੈਂ ਸਾਰਾ ਅੱਜ ਤਕਰੀਬਨ ਮੈਂ ਇੱਕ ਐਮਸੀਐਚ ਵਾਰਡ ਬੜੀ ਡਿਟੇਲ ਦੇ ਵਿੱਚ ਵਿਜ਼ਿਟ ਕੀਤਾ, ਐਸਐਨਸੀਯੂ ਵਿਜ਼ਿਟ ਕੀਤਾ ਤੇ ਨਾਲ ਹੀ ਡੀ ਐਡਿਕਸ਼ਨ ਸੈਂਟਰ ਵੀ ਵਿਜ਼ਿਟ ਕੀਤਾ। ਡੀਐਮਸੀ ਸਾਹਿਬ ਮੇਰੇ ਨਾਲ ਸੀਗੇ ਤੇ ਬਾਕੀ ਇਹੀ ਥੋੜ੍ਹੀਆਂ ਜਿਹੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ, ਉਹ ਸੰਬੰਧਿਤ ਸਟਾਫ ਨੂੰ ਉੱਥੇ ਹੀ ਬੁਲਾ ਕੇ ਇੰਸਟਰਕਸ਼ਨਸ ਦੇ ਦਿੱਤੀਆਂ ਗਈਆਂ ਤੇ ਮੈਂ ਸੈਕੰਡ ਰਾਊਂਡ ਵੀ ਦੂਸਰਾ ਜਲਦੀ ਹੀ ਇੱਥੇ ਕਰਾਂਗਾ। ਅੱਜ ਤਾਂ ਮੈਂ ਸਾਰੀਆਂ ਜੋ ਮੈਨੂੰ ਕਮੀਆਂ ਪੇਸ਼ੀਆਂ ਲੱਗੀਆਂ ਤੇ ਮੈਂ ਇਹਨਾਂ ਨੂੰ, ਐਸਐਮਓ ਸਾਹਿਬਾਨ ਨੂੰ ਤੇ ਆਪਣੇ ਡੀਐਮਸੀ ਸਾਹਿਬ ਨੂੰ ਤੇ ਹੋਰ ਜਿਹੜਾ ਮੇਟਰਨ ਨੂੰ ਇੰਸਟਰਕਸ਼ਨ ਦੇ ਕੇ ਜਾ ਰਿਹਾ। ਫਿਰ ਦਸ ਬਾਰਾਂ ਦਿਨ ਬਾਅਦ ਇੱਕ ਵਾਰੀ ਫਿਰ ਮੈਂ ਵਿਜ਼ਿਟ ਕਰਾਂਗਾ ਤਾਂ ਕਿ ਜਿਹੜਾ ਗਰਾਊਂਡ ਲੈਵਲ ਤੇ ਮੈਂ ਚਾਹੁੰਦਾ ਵੀ ਆਪਣਾ ਨਾ neat and clean hospital, working ਅੱਛੀ ਹੋ ਜਾਏ ਸਟਾਫ ਦਾ, ਸਾਰਾ ਸਟਾਫ ਟਾਈਮ ਸਿਰ ਆਵੇ, ਤਾਂ ਹੀ ਆਪਾਂ ਜਿਹੜੀਆਂ ਲੋਕਾਂ ਦੀਆਂ ਇੱਛਾ ਜਾਂ ਇੱਛਾਵਾਂ ਨੂੰ ਪੂਰਾ ਕਰ ਸਕਾਂਗੇ। Thank you.